ਸਰਦਾਰ ਹਮੀਰ ਸਿੰਘ ਜੀ, ਜਿਸ ਦਿਨ ਘੱਲੂਘਾਰੇ ਵਾਲੇ ਦਿਨ ਲੰਘੇ, ਜਦੋਂ ਅਰਦਾਸ ਦੀ ਪ੍ਰਕਿਰਿਆ ਹੋਈ ਤੇ ਉੱਥੇ ਸਾਰੇ ਭੋਗ ਪਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ, ਤਾਂ ਬੜਾ ਫਿਕਰ ਸੀਗਾ, ਉਹ ਮਾਹੌਲ ਸ਼ਾਂਤੀਪੂਰਵਕ ਨਿਬੜਿਆ। ਪਰ ਉਸ ਸਮੇਂ ਕਹਿੰਦੇ ਕਿ ਉਹ ਸ਼ਾਂਤੀ ਦੇ ਲਈ ਸਮਝੌਤੇ ਹੋਏ ਸੀ। ਕੀ ਉਹ ਸਮਝੌਤੇ ਪੂਰ ਚੜ੍ਹਨ ਦਾ ਸਮਾਂ ਆ ਰਿਹਾ? ਕੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀਆਂ ਸ਼ਕਤੀਆਂ ਵਾਪਸ ਲੈ ਲਈਆਂ ਗਈਆਂ ਕਿ ਤੁਸੀਂ ਪੰਜ ਸਿੰਘ ਸਾਹਿਬਾਨ ਦੀ ਬੈਠਕ ਵੀ ਨਹੀਂ ਬੁਲਾਉਣੀ, ਤੁਸੀਂ ਕੋਈ ਹੁਣ ਵੀਡੀਓ ਰੀਲਾਂ ਪੋਸਟਾਂ ਵੀ ਨਹੀਂ ਪਾਉਣੀਆਂ ਹੈ, ਤੁਸੀਂ ਕੋਈ ਹਲੇ ਕੋਈ ਫੈਸਲਾ ਨਹੀਂ ਲੈਣਾ? ਜੋ ਕੰਮ ਕਰਾਉਣ ਲਈ ਕਹਿੰਦੇ ਗੜਗੱਜ ਸਾਹਿਬ ਨੂੰ ਲਿਆਂਦਾ ਗਿਆ ਸੀ, ਉਸ ਕੰਮ ਲਈ ਹੁਣ ਨਵੇਂ ਜਥੇਦਾਰ ਦੀ ਭਾਲ ਹੈ। ਵੈਸੇ ਭਾਲ ਤਾਂ ਐਸਜੀਪੀਸੀ ਕਹਿੰਦੇ ਲੰਮੇ ਸਮੇਂ ਤੋਂ ਕਰਦੀ ਆ ਰਹੀ ਹੈ, ਐਸਜੀਪੀਸੀ ਦੀ ਉਹ ਭਾਲ ਵੀ ਨਹੀਂ ਮੁੱਕ ਰਹੀ, ਇਸੇ ਲਈ ਕਹਿੰਦੇ ਕਿ ਜਥੇਦਾਰੀ ਵੀ ਅਜੇ ਤੱਕ ਕਾਇਮ ਹੈ। ਤੇ ਪਰ ਕਹਿੰਦੇ ਕਿ ਧੂਮਾ ਹੋਰੀ ਰੋਜ਼ ਪੁੱਛ ਲੈਂਦੇ ਨੇ ਕਿ ਜੀ ਕੀ ਬਣਿਆ। ਸੋ ਕੀ ਹੁਣ ਉਹ ਦਿਨ ਨੇੜੇ ਆ ਗਏ ਨੇ? ਪਰ ਬਾਦਲ ਪਰਿਵਾਰ ਤਾਂ ਦੋ ਮਤਿਆਂ ਦੇ ਰੂਪ 'ਚ ਵਾਪਸ ਮੰਗ ਚੁੱਕਿਆ ਜੀ ਕਿ ਫਖਰੇ ਕੌਮ ਸਾਡਾ ਵਾਪਸ ਕੀਤਾ ਜਾਵੇ। ਫਿਰ ਉਹ ਪੂਰਤੀ ਕਦੋਂ ਹੋਣੀ ਹੈ? ਕਿ ਉਹ ਪੂਰਤੀ ਵੀ ਨਵੇਂ ਜਥੇਦਾਰ ਤੋਂ ਹੋਣੀ ਹੈ, ਇਹਨਾਂ ਤੋਂ ਨਹੀਂ ਹੋਣੀ? ਸੋ ਪੰਥਕ ਘਰ ਦੇ ਵਿੱਚ ਇਹ ਸ਼ਾਂਤੀ ਆਉਣ ਵਾਲੇ ਕਿਸੇ ਵੱਡੇ ਤੂਫਾਨ ਦਾ ਪ੍ਰਤੀਕ ਹੈ ਕਿ ਜਥੇਦਾਰ ਸਾਹਿਬਾਨ ਬਦਲੇ ਜਾਣਗੇ, ਇੱਕ ਨਹੀਂ ਦੋ ਨਹੀਂ ਤਿੰਨੋਂ ਤਖਤਾਂ ਦੇ ਜਿਹੜੇ ਪੰਜਾਬ 'ਚ ਨੇ।
ਵੱਡੀ ਵੱਡਾ ਸਵਾਲ ਤਾਂ ਇਹ ਹੈ ਅਸਲ ਦੇ ਵਿੱਚ ਕਿ ਪੰਥ ਸਿਆਸੀ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਪੂਰੀ ਤਰ੍ਹਾਂ ਮਤਲਬ ਵੰਡਿਆ ਦਿਖਾਈ ਦੇ ਰਿਹਾ। ਬਹੁਤ ਜ਼ਿਆਦਾ ਕਲੇਸ਼ ਹੈ, ਕੋਈ ਕੋਈ ਲੀਡਰਸ਼ਿਪ ਦਿਖਾਈ ਨਹੀਂ ਦੇ ਰਹੀ ਇਸ ਪੱਧਰ ਦੇ ਉੱਤੇ ਜਿਹੜੀ ਲੀਡਰਸ਼ਿਪ ਇੱਕ ਮੈਸੇਜ ਕਨਵੇ ਕਰਦੀ ਹੋਵੇ, ਕਮਿਊਨਿਟੀ ਦੀ ਰਿਪਰੈਜ਼ੈਂਟੇਸ਼ਨ ਕਰਦੀ ਹੋਵੇ, ਉਹਨੂੰ ਪ੍ਰਭਾਵਿਤ ਕਰਦੀ ਹੋਵੇ ਤੇ ਉਹਦੇ ਕੋਲ ਲੈਜੀਟੀਮੇਟ ਇੱਕ ਉਹਦਾ ਪ੍ਰਭਾਵ ਹੋਵੇ, ਜਿਹਨੂੰ ਕਹਿੰਦੇ ਵਾਜਬ ਪ੍ਰਭਾਵ, ਵੀ ਹਾਂ ਉਹਦਾ ਇੰਪੈਕਟ ਹੈ ਉਹਦੇ ਬਿਆਨ ਦਾ, ਉਹਦੇ ਬੋਲਣ ਦਾ, ਦੁਨੀਆ ਪੱਧਰ ਤੇ ਹੋਵੇ ਚਾਹੇ ਇੱਥੇ ਹੋਵੇ। ਹੁਣ ਜਿਹੜਾ ਇੱਕ ਤਰੀਕਾਕਾਰ ਸਾਡੇ ਚੱਲਦਾ, ਪਹਿਲਾਂ ਤਖਤਾਂ ਦੇ ਵਿੱਚ ਵੀ ਟਕਰਾਅ ਹੈ ਦੋਨਾਂ ਦੇ ਵਿੱਚ, ਸਪੋਜ਼ ਕਰੋ ਤਖਤ ਪਟਨਾ ਸਾਹਿਬ ਵਾਲੇ ਅਲੱਗ ਤੇ ਇੱਥੋਂ ਵਾਲੇ ਅਲੱਗ ਜਿਹੜੇ, ਅਜੇ ਤਾਂ ਉਹ ਵੀ ਨਹੀਂ ਨਿਬੜਿਆ, ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਸੰਭਵ ਹੈ। ਆ ਪਿਛਲੇ ਦਿਨਾਂ ਦੇ ਵਿੱਚ ਤਾਂ ਜਿਹੜਾ ਐਸਜੀਪੀਸੀ ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਉੱਥੇ ਫੋਨ ਕੀਤਾ, ਮਤਲਬ ਉਹ ਜਿਹੜੇ ਪੰਜ ਪਿਆਰਿਆਂ ਚੋਂ ਵੀ ਤੇ ਜਥੇਦਾਰ ਜਿਹੜੇ ਉੱਥੇ ਨੇ ਉਹਨਾਂ ਨਾਲ ਵੀ ਗੱਲ-ਗੁੱਲ ਹੋਈ, ਤੇ ਹਾਲਾਂਕਿ ਕੋਈ ਉਹੀ ਜਿਹੀ ਗੱਲ ਨਹੀਂ, ਪਰ ਉਹਨਾਂ ਨੇ ਇਸ ਗੱਲ ਨੂੰ ਇਸ ਰੂਪ ਦੇ ਵਿੱਚ ਲਿਆ ਕਿ ਜੀ ਚਲੋ ਸੁਖਬੀਰ ਬਾਦਲ ਨੂੰ ਵੀਹ ਦਿਨ ਦੀ ਛੁੱਟੀ ਦੇ ਦਿਓ ਹੋਰ, ਤਾਂ ਕਿ ਉਹ ਉਦੋਂ ਬਾਅਦ ਆ ਜੇ, ਪੇਸ਼ ਹੋ ਜੇ ਚਾਹੇ ਇਸ ਸਾਰੇ ਮਾਮਲੇ ਦੇ ਵਿੱਚ। ਪਰ ਕਿਹਾ ਜਾ ਰਿਹਾ ਕਿ ਅਗਲੇ ਦਿਨਾਂ 'ਚ ਐਸਜੀਪੀਸੀ ਪ੍ਰਧਾਨ ਜਾਣਗੇ, ਉੱਥੇ ਜਾ ਕੇ ਕੋਸ਼ਿਸ਼ ਕਰਨਗੇ ਕਿ ਇਹ ਮਾਮਲਾ ਘੱਟੋ ਘੱਟ ਨਿਪਟਾਇਆ ਜਾਵੇ। ਇਹਦੇ ਮੇਨ ਕਾਰਨ ਦੇ ਤੌਰ ਤੇ ਇਹ ਇੱਥੇ ਇੱਕ ਪ੍ਰਭਾਵ ਜ਼ਰੂਰ ਬਣ ਗਿਆ ਐਸਜੀਪੀਸੀ ਦੀ ਅੰਤਰ ਕਮੇਟੀ 'ਚ ਵੀ ਤੇ ਕਾਫੀ ਵੱਡੇ ਗਰੁੱਪਾਂ 'ਚ ਵੀ, ਵੀ ਇਹ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਇਹਨਾਂ ਨੇ ਮਤਲਬ ਪੂਰੀ ਮਰਿਆਦਾ ਤੇ ਪੂਰੇ ਸੈਟਅਪ ਨੂੰ ਧਿਆਨ 'ਚ ਨਾ ਰੱਖ ਕੇ ਇਹ ਫੈਸਲਾ ਲੈ ਲਿਆ। ਉਹ ਫੈਸਲੇ ਨੇ ਨਵਾਂ ਇੱਕ ਗੱਲ ਖੜੀ ਕਰਤੀ। ਇਹ ਜਸਟਿਸ ਸੋਢੀ ਦੀ ਇੱਕ ਕੋਈ ਰਿਪੋਰਟ ਹੈ ਜਿਹਨੂੰ ਇਹ ਧਿਆਨ ਦੇ ਵਿੱਚ ਕਹਿੰਦੇ ਨੇ ਲਿਆਂਦੀ ਸਾਡੇ ਜੀ, ਉਹ ਬੰਦਾ ਕਲੀਨ ਚਿੱਟ ਦੇਤੀ ਜੀ।
ਤਾਂ ਇਹਨਾਂ ਦਾ ਇਹ ਕਹਿਣਾ ਐਸਜੀਪੀਸੀ ਦੇ ਪ੍ਰਧਾਨ ਦੀ ਜੇਕਰ ਗੱਲ ਉਹ ਆਪਣੇ ਬੰਦਿਆਂ ਨਾਲ ਜਦੋਂ ਸ਼ੇਅਰ ਕਰਦੇ ਨੇ ਤਾਂ ਇਹ ਲੱਗਦਾ ਕਿ ਜੇ ਉਹ ਰਿਪੋਰਟ ਵੀ ਸੀ, ਇਹ ਉੱਥੇ ਜਾਣੀ ਚਾਹੀਦੀ ਸੀ ਉੱਥੇ ਦੀ ਕਮੇਟੀ ਕੋਲ, ਉਹ ਕਮੇਟੀ ਉਹਨੂੰ ਮਾਫ ਕਰ ਦਿੰਦੀ ਤੇ ਉਸ ਕਮੇਟੀ ਰੱਖਦੀ। ਨਾਰਮਲੀ ਉਹ ਤਖਤ ਆਪਣੇ ਲੈਵਲ ਦੀਆਂ ਜਿਹੜੀਆਂ ਮੈਨੇਜਮੈਂਟਾਂ ਨੇ ਉਹ ਉੱਥੇ ਉੱਥੇ ਦੀਆਂ ਆਪ ਕਰੀ ਜਾਂਦੀਆਂ ਨੇ। ਇਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਉਹਦਾ ਫੈਸਲਾ ਰੱਦ ਕਰਕੇ ਇੱਕ ਨਵੀਂ ਕੰਟਰਾਡਿਕਸ਼ਨ ਛੇੜਤੀ। ਹੁਣ ਜੇ ਜਥੇਦਾਰਾਂ ਦੇ ਵਿੱਚ ਟਕਰਾਅ ਆਈ ਜਾਊਗਾ ਤਾਂ ਅਕਾਲ ਤਖਤ ਦਾ ਰੁਤਬਾ ਉਹ ਕੰਪਰੋਮਾਈਜ਼ ਹੁੰਦਾ। ਫਿਰ ਜੇ ਸਾਰੇ ਪੰਜ ਪਿਆਰੇ ਆਪਣੇ ਆਪਣੇ ਹਰ ਗੱਲ ਨੂੰ ਲੱਗ ਜਾਣਗੇ, ਜਾਓ ਚਾਹੇ ਬਾਹਰੋਂ ਚਾਹੇ ਇੱਥੋਂ, ਜਿਵੇਂ ਸੁਖਬੀਰ ਬਾਦਲ ਨੂੰ ਸੰਮਣ ਕਰ ਲਿਆ, ਉਹ ਦੂਜੇ ਨੂੰ ਕਰ ਲਿਆ, ਤੀਜੇ ਨੂੰ ਕਰ ਲਿਆ, ਫਿਰ ਇਹ ਰੋਲ ਘਚੋਲਾ ਪਏਗਾ ਬਹੁਤ ਵੱਡੇ ਪੱਧਰ ਦੇ ਉੱਤੇ। ਇਹਨੂੰ ਕਿਵੇਂ ਟਾਲਦੇ ਨੇ, ਇਹ ਜ਼ਿੰਮੇਵਾਰੀ ਵੀ ਐਸਜੀਪੀਸੀ ਪ੍ਰਧਾਨ ਤੇ ਉਸ ਲੈਵਲ ਤੇ ਰੱਖੀ ਜਾ ਰਹੀ ਹੈ। ਜਿਹੜਾ ਸਵਾਲ ਹੈਗਾ, ਇਹ ਇੱਕੋ ਹੀ ਮਤਲਬ ਅੰਤਰ ਕਮੇਟੀ ਦੀ ਮੀਟਿੰਗ ਸੱਦੀ ਹੈ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਆ, ਜਿਹਦੇ ਚ ਢੱਡੀਆਂ ਵਾਲੇ ਨੂੰ ਸ਼ਾਮਲ ਕੀਤਾ, ਜਿਹਦੇ ਚ ਇਹਨਾਂ ਨੂੰ, ਉਹਦੇ ਚ ਕੁਝ ਨਵੇਂ ਸਮੱਸਿਆਵਾਂ ਸਗੋਂ ਖੜੀਆਂ ਹੋ ਗਈਆਂ ਇਹਦੀ ਬਜਾਏ ਕਿ ਉਹ ਹੱਲ ਹੋ ਜਾਣ। ਇਸ ਲਈ ਹੁਣ ਇੱਕ ਅੰਦਰ ਖਾਤੇ ਮੰਥਨ ਇਹ ਜ਼ਰੂਰ ਹੈ ਕਿ ਭਾਵੇਂ ਜਥੇਦਾਰ ਗੜਗੱਜ ਤਾਂ ਆਪਣੀ ਮਾਨਤਾ ਲੈਣ ਲਈ ਵੱਖ-ਵੱਖ ਜਗ੍ਹਾ ਵਿਜ਼ਿਟ ਕਰ ਰਹੇ ਨੇ, ਜਾ ਰਹੇ ਨੇ, ਉੱਥੋਂ ਦਸਤਾਰਾਂ ਲੈ ਰਹੇ ਨੇ, ਸਾਰਾ ਪੰਥ ਨੇ ਇਕੱਠੀਆਂ ਕਰਕੇ ਨਹੀਂ ਦਿੱਤੀਆਂ, ਇਹ ਟਕਰਾਅ ਚੱਲ ਰਿਹਾ ਲਗਾਤਾਰ। ਸੰਤ ਸਮਾਜ, ਨਿਹੰਗ ਸਿੰਘ, ਬਾਕੀ ਦੇ ਲੋਕ ਕਹਿੰਦੇ ਨੇ ਹਟਾਓ ਜੀ ਜਥੇਦਾਰ, ਨਵਾਂ ਲਾਓ। ਪਰ ਉਦੋਂ ਪਹਿਲਾਂ ਜਿਹੜੀ ਇਹ ਜਲਦਬਾਜ਼ੀ ਸੀ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਓ, ਆਪਾਂ ਆਪਣਾ ਸ਼ੁਰੂ ਕਰ ਦੋ ਕੰਮ। ਹੁਣ ਇੱਕ ਇਹ ਗੱਲ ਹੈ ਕਿ ਕੀ ਆਉਣ ਵਾਲੇ ਦਿਨਾਂ 'ਚ ਇਹ ਟਕਰਾਅ ਹੋਏਗਾ? ਮੰਨ ਲਓ ਜਥੇਦਾਰ ਗੜਗੱਜ ਇੱਕ ਆਪਣੀ ਮੀਟਿੰਗ ਬੁਲਾਉਂਦੇ ਨੇ ਪੰਜ ਸਿੰਘ ਸਾਹਿਬਾਨ ਦੀ, ਤੇ ਜੇ ਉਹ ਬੁਲਾ ਕੇ ਕੋਈ ਵੀ ਫੈਸਲਾ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਨਵੇਂ ਪੰਗੇ ਨੂੰ ਜਿਹੜਾ ਜਥੇਦਾਰ ਦੀ ਬਜਾਏ ਐਸਜੀਪੀਸੀ ਦੇ ਪ੍ਰਧਾਨ ਵੀ ਉਹਨਾਂ ਨੂੰ ਉਸ ਰੂਪ ਚ ਮਾਨਤਾ ਨਹੀਂ ਦਿੰਦੇ ਮਰਿਆਦਾ ਦੇ ਐਂਗਲ ਤੋਂ, ਤਾਂ ਕੀ ਐਸਜੀਪੀਸੀ ਦੇ ਪ੍ਰਧਾਨ ਇਹ ਤਾਕਤ ਵਰਤ ਕੇ ਜਿਹੜੀ ਪ੍ਰਧਾਨ ਦੇ ਕੋਲ ਇਸ ਸਮੇਂ ਹੈ, ਉਹ ਸਿੰਘ ਸਾਹਿਬਾਨ ਦੀ ਮੀਟਿੰਗ ਨੂੰ ਰੋਕ ਸਕਦੇ ਨੇ? ਜਿਹੜਾ ਚਰਚਾ ਦੀ ਗੱਲ ਹੈ ਉਹ ਇਹ ਹੈ ਕਿ ਉਹ ਸ਼ਾਇਦ ਇਸ ਵਿਚਾਰ ਤੇ ਜਾ ਰਹੇ ਨੇ ਹੌਲੀ ਹੌਲੀ ਕਿ ਜੀ ਉਹ ਮੀਟਿੰਗ ਨਾ ਹੋਵੇ ਉਦੋਂ ਤੱਕ ਜਿੰਨਾ ਚਿਰ ਇਹ ਜਥੇਦਾਰੀ ਵਾਲਾ ਫੈਸਲਾ ਨਿਬੜਦਾ ਨਹੀਂ।
ਮਤਲਬ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੁਣ ਨਾ ਹੋਵੇ।
ਇਹਦਾ ਮਤਲਬ ਹਾਂ, ਜੇ ਉਹ ਕਰਨ ਦੀ ਟਰਾਈ ਕਰਨਗੇ ਤਾਂ ਪ੍ਰਧਾਨ ਦੀ ਹੈਸੀਅਤ ਚ ਜਾਂ ਜਿਹੜੀ ਤਾਕਤ ਹੈ ਐਸਜੀਪੀਸੀ ਕੋਲ ਅਜੇ ਜਥੇਦਾਰਾਂ ਦੇ ਮਾਮਲੇ ਦੇ ਵਿੱਚ, ਉਹ ਜੇਕਰ ਵਰਤੀ ਜਾਂਦੀ ਹੈ ਤਾਂ ਉਹ ਮੀਟਿੰਗ ਰੋਕੀ ਵੀ ਜਾ ਸਕਦੀ ਹੈ ਫਿਰ ਜੇਕਰ ਜੇਕਰ ਕੋਈ ਗੱਲ ਚੱਲਦੀ ਹੈ, ਕਿਉਂਕਿ ਵੀ ਉਹਨਾਂ ਤੇ ਕੋਈ ਸਹਿਮਤੀ ਹਜੇ ਨਹੀਂ ਹੈ।
ਹੂੰ ਹੂੰ
ਹਾਂ, ਇਹ ਗੱਲ ਵੀ ਵਾਜਬ ਹੈ ਕਿ ਐਸਜੀਪੀਸੀ ਕਾਫੀ ਕਈਆਂ ਕੋਲ ਸੰਪਰਕ ਕਰਦੀ ਹੈ, ਜਿਹੜੇ ਥੋੜੇ ਜਿਹੇ ਜੈਨੂਅਨ ਬੰਦੇ ਲੱਗਦੇ ਨੇ, ਜਿਹਨੂੰ ਸਾਰਾ ਮਤਲਬ ਇਹ ਵੀ ਲੱਗੇ ਕਿ ਉਹ ਮਰਿਆਦਾ ਮੁਤਾਬਕ ਲੱਗਣ ਤੇ ਉਹਦੀ ਉਹਦਾ ਰੁਤਬਾ ਵੀ ਐਡਾ ਵੱਡਾ ਐਂ ਜੇ ਦਿਖਾਈ ਦੇਵੇ ਕਿ ਸਾਰਿਆਂ ਨੂੰ ਲੱਗੇ ਕਿ ਹਾਂ ਜਥੇਦਾਰ ਸਾਨੂੰ ਪ੍ਰਵਾਨ ਨੇ, ਮਰਿਆਦਾ ਦੇ ਐਂਗਲ ਤੋਂ ਵੀ, ਸ਼ਖਸੀਅਤ ਦੇ ਐਂਗਲ ਤੋਂ ਵੀ। ਉਹ ਚ ਕੋਈ ਅਜੇ ਹਾਂ ਕਰਨ ਲਈ ਤਿਆਰ ਨਹੀਂ ਹੈ ਜਿਹੜਿਆਂ ਕੋਲ ਵੀ ਸੰਪਰਕ ਹੋ ਰਿਹਾ।
ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜਿੰਨਾ ਚਿਰ ਤੁਹਾਡਾ ਇਹ ਨਹੀਂ ਢਾਂਚਾ ਸੈੱਟ ਆਉਂਦਾ, ਓਨਾ ਚਿਰ ਤਾਂ ਕਦ ਲੈ ਜਾਓਗੇ, ਕਦ ਘਰ ਤੋਰ ਦੋਗੇ, ਤੇ ਇਹਦਾ ਕੋਈ ਮਤਲਬ ਨਹੀਂ, ਇਹਦਾ ਕੋਈ ਪਤਾ ਨਹੀਂ ਹੈ। ਇਹ ਹਾਲਤ ਬਹੁਤ ਨਾਜ਼ੁਕ ਹੈ ਜਦੋਂ ਐਡੀ ਵੱਡੀ ਕਮਿਊਨਿਟੀ ਦੇ ਵਿੱਚ ਜਿਹੜਿਆਂ ਨੂੰ ਤੁਸੀਂ ਠੀਕ ਸਮਝਦੇ ਹੋ ਉਹ ਤੁਹਾਡਾ ਰੁਤਬਾ ਹਾਸਲ ਕਰਨ ਤੋਂ ਗੁਰੇਜ਼ ਕਰਦੇ ਹੋਣ, ਤੇ ਫਿਰ ਦੂਜੇ ਹੀ ਬੰਦੇ ਆਉਣਗੇ ਜਿਹੜਾ ਰੁਤਬੇ ਪਿੱਛੇ ਭੱਜੂਗਾ, ਉਹ ਕਹਿੰਦਾ ਮੈਨੂੰ ਲਾ ਦਿਓ ਜੀ, ਉਹ ਨਹੀਂ ਲੱਗਦਾ, ਉਹ ਕਹਿੰਦਾ ਮੈਨੂੰ ਲਾ ਦਿਓ ਜੀ। ਉਹ ਤਾਂ ਹੋਰ ਤਰ੍ਹਾਂ ਦਾ ਫਿਰ ਬੰਦੇ ਹੁੰਦੇ ਨੇ ਨਾ ਜਿਹੜਿਆਂ ਨੂੰ ਇਸ ਢੰਗ ਦੇ ਨਾਲ ਲਿਆਂਦਾ ਜਾਂਦਾ। ਜਿਹੜੀ ਐਸਜੀਪੀਸੀ ਦੀ ਪਿਛਲੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਆਪਾਂ ਉਦੋਂ ਵੀ ਗੱਲ ਕੀਤੀ ਸੀ, ਕਲੀਅਰ ਗੱਲ, ਕਿ ਅੰਦਰ ਖਾਤੇ ਕਿਸੇ ਇੱਕ ਸੱਜਣ ਨੇ ਰੌਲਾ ਇਹ ਪਾਇਆ ਸੀ, ਜਿਹੜੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਲਾਈਨ ਨੂੰ ਟੋ ਕਰਦੇ ਸੀਗੇ, ਕਿ ਕਮੇਟੀ ਕਮੂਟੀ ਬਣਾਉਣਾ ਛੱਡੋ ਜੀ, ਉਹਨਾਂ ਨੇ ਕੀ ਕਰ ਦੇਣਾ, ਆਪਾਂ ਆਪ ਹੀ ਕਰ ਲੈਂਦੇ ਆ ਜੋ ਵੀ ਚੀਜ਼ਾਂ ਨੇ ਇਸ ਲੈਵਲ ਦੀਆਂ। ਤਾਂ ਉਦੋਂ ਉਹ ਕਮੇਟੀ ਉੱਥੇ ਅਪਰੂਵ ਨਹੀਂ ਕਰਾਈ ਗਈ, ਉਹ ਲਿਸਟ ਉੱਥੇ ਇਸ ਢੰਗ ਨਾਲ ਨਹੀਂ ਗੱਲ ਕੀਤੀ ਗਈ, ਹਾਲਾਂਕਿ ਉਹਨਾਂ ਕੋਲ ਤਿਆਰ ਸੀ ਲਿਸਟ। ਹੁਣ ਵੀ ਲਿਸਟ ਤਿਆਰ ਹੈ। ਹਰਜਿੰਦਰ ਸਿੰਘ ਧਾਮੀ ਉਹਨਾਂ ਕੋਲ ਪੈਂਤੀ ਛੱਤੀ ਬੰਦਿਆਂ ਦੀ ਲਿਸਟ ਦੱਸਦੇ ਨੇ, ਜਿਹਦੇ 'ਚ ਵਿਦਵਾਨ ਨੇ, ਜਿਹਦੇ 'ਚ ਵੱਖ-ਵੱਖ ਟਾਈਪ ਦੇ ਲੋਕ ਉਸ ਲੈਵਲ ਦੇ ਉੱਤੇ ਹੈਗੇ ਨੇ। ਔਰ ਇਹ ਸੰਭਵ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਆਪਣੇ ਆਪ ਹੀ ਉਹ ਲਿਸਟ ਜਾਰੀ ਕਰ ਦੇਣ ਕਿ ਆਹ ਕਮੇਟੀ ਹੈ, ਇਹ ਆਹ ਲਿਮਟਿਡ ਸਮੇਂ ਦੇ ਵਿੱਚ ਆਪਣੇ ਪੁਰਾਣੀਆਂ ਜਿੰਨੀਆਂ ਵੀ ਹੁਣ ਤੱਕ ਆਈਆਂ ਹੋਈਆਂ ਤੁਹਾਡੇ ਕੋਲ ਰਾਇਆਂ ਨੇ, ਉਹਨਾਂ ਨੂੰ ਕੰਸੋਲੀਡੇਟ ਕਰ ਦੇਗੀ। ਉਸ ਤੋਂ ਬਾਅਦ ਐਸਜੀਪੀਸੀ ਦੇਖ ਕੇ ਉਹਨੂੰ ਕਿ ਕਿਹੜੀ ਗੱਲ ਠੀਕ ਹੈ, ਕਿਹੜੀ ਨਹੀਂ ਹੈ, ਤਾਂ ਕੋਈ ਨਵਾਂ ਜਿਹੜਾ ਇੱਕ ਸੈਟਅਪ ਬਣ ਜੇ, ਆਮ ਸਹਿਮਤੀ ਨਾਲ ਕੋਈ ਜਥੇਦਾਰ ਲੱਗ ਜੇ, ਕੜਗੱਜ ਉਹਨਾਂ ਨੂੰ ਕਿਤੇ ਉਹ ਹੋਰ ਸ਼ਿਫਟ ਕਰ ਦਿੱਤਾ ਜਾਏ, ਜਾਂ ਕੇਸਗੜ੍ਹ ਸਾਹਿਬ ਦਾ ਰਹਿਣ ਦਿੱਤਾ ਜਾਏ, ਜਾਂ ਉੱਥੋਂ ਵੀ ਜਾਣਾ ਹੈ, ਹਜੇ ਤਾਂ ਇਹ ਗੱਲਾਂ ਵੀ ਤੈਅ ਨਹੀਂ ਹੋਈਆਂ। ਇਸ ਕਰਕੇ ਇਹ ਕਾਫੀ ਜ਼ਿਆਦਾ ਇੱਕ ਉਲਝਣ ਹੈ। ਇਹਦੇ ਤੇ ਜਿਹੜੀ ਜ਼ਿੰਮੇਵਾਰੀ ਹੈ, ਮੇਨਲੀ ਮੇਨ ਪ੍ਰੈਸ਼ਰ ਹੈ, ਉਹ ਪ੍ਰੈਸ਼ਰ ਹੈਗਾ ਹਰਜਿੰਦਰ ਸਿੰਘ ਧਾਮੀ ਉਹਨਾਂ ਤੇ, ਹੋਰ ਤਾਂ ਕਿਸੇ ਨੇ ਨਹੀਂ ਕਰਨਾ। ਦੂਜੇ ਪਾਸੇ ਪੋਲੀਟੀਕਲ ਗੱਲ ਤੁਸੀਂ ਦੇਖੋ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇਹ ਚੋਣ ਵੀ ਲੜ ਲਈ, ਉਦੋਂ ਪਹਿਲਾਂ ਵੀ ਕਾਫੀ ਟਾਈਮ ਲੰਘ ਗਿਆ, ਹਜੇ ਤੱਕ ਉਹ ਆਪਣੇ ਕਮੇਟੀ, ਆਪਣੇ ਅਹੁਦੇਦਾਰ ਨੋਮੀਨੇਟ ਨਹੀਂ ਕਰ ਰਹੇ, ਨੋਮੀਨੇਟ ਹੀ ਕਰਨੇ ਨੇ। ਤਾਂ ਅੰਦਰਲੇ ਜਿਹੜੇ ਉਹਨਾਂ ਦੇ ਲੀਡਰਸ਼ਿਪ ਹੈ, ਜੇ ਗੱਲ ਕਰੋ ਤਾਂ ਉਹ ਕਹਿੰਦੇ ਨੇ ਅਜੇ ਸੁਖਬੀਰ ਸਿੰਘ ਬਾਦਲ ਇਹ ਚਾਹੁੰਦੇ ਨੇ ਕਿ ਕੁਝ ਹੋਰ ਬੰਦਿਆਂ ਨੂੰ ਸ਼ਾਮਲ ਕਰਾ ਲਿਆ ਜਾਏ ਵਿੱਚ ਇਹ ਬਣਾਉਣ ਤੋਂ ਪਹਿਲਾਂ, ਤੇ ਉਹਨਾਂ ਨੂੰ ਸ਼ਾਮਲ ਕਰਾ ਕੇ ਉਦੋਂ ਬਾਅਦ ਹੀ ਜਿਹੜੀ ਫਾਰਮੇਸ਼ਨ ਬਣਾਈ ਜਾਏ। ਇਹਦਾ ਮਤਲਬ ਕੀ ਹੈ? ਮਤਲਬ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਇਕੱਲੇ ਦੀ ਰਿਟ ਤੇ ਉਹ ਆਪਣੇ ਢੰਗ ਨਾਲ ਜਿਹਨੂੰ ਮਰਜ਼ੀ ਸ਼ਾਮਲ ਕਰਾਓ, ਜਿਹਨੂੰ ਮਰਜ਼ੀ, ਕੀ ਉਹ ਪਾਰਟੀ ਨਹੀਂ ਕਰਾ ਸਕਦੀ ਸ਼ਾਮਲ? ਫਿਰ ਜੇ ਅਹੁਦੇਦਾਰ ਬਣ ਵੀ ਜਾਣ, ਫਿਰ ਕਿਹੜਾ ਕੋਈ ਰੋਕ ਹੁੰਦੀ ਹੈ ਕਿ ਉਹ ਅਹੁਦੇਦਾਰ ਨਵਾਂ ਹੋਰ ਨਹੀਂ ਬਣਾਇਆ ਜਾ ਸਕਦਾ ਜਾਂ ਬਾਕੀ ਨਹੀਂ ਬਣਾਏ ਜਾ ਸਕਦੇ? ਇਹ ਜਿਹੜਾ ਸਿੰਗਲ ਹੈਂਡਡ ਹੁੰਦਾ ਹੈ, ਜਿਹੜਾ ਪਰਸਨਲਾਈਜ਼ ਪਾਵਰ ਹੁੰਦੀ ਹੈ ਕਿ ਮੇਰੀ ਪਾਵਰ ਹੀ ਦਿਖਣੀ ਚਾਹੀਦੀ ਹੈ ਸਾਰੇ ਮਾਮਲਿਆਂ 'ਚ। ਹੁਣ ਰੌਲਾ ਇਹ ਹੋ ਗਿਆ ਕਿ ਕਿ ਉਹਨਾਂ ਨੇ ਤਿੰਨ ਸਾਬਕਾ ਮੰਤਰੀ ਰਲਾ ਲਏ ਜਿਹੜੇ ਛੱਡ ਕੇ ਸੀ, ਮਲੂਕਾ ਸਾਹਿਬ ਰਲਾ ਲਏ ਜਿਹੜਾ ਉਹ ਕਹਿ ਰਹੇ ਨੇ, ਇਸੇ ਤਰ੍ਹਾਂ ਜਿਹੜੇ ਅੰਮ੍ਰਿਤਸਰ ਵਾਲੇ ਨੇ bjp ਵਾਲੇ ਅਨਿਲ ਜੋਸ਼ੀ ਉਹ ਰਲਾ ਲਏ, ਇਸੇ ਤਰ੍ਹਾਂ bjp 'ਚ ਗਏ ਠੰਡੜ ਰਲਾ ਲਏ।
ਉਹਨਾਂ ਨੇ ਤਿੰਨ ਰਲਾਏ ਤੇ ਦੋ ਬੰਦੇ ਤੁਹਾਡੇ ਚਲੇ ਗਏ ਜਿਹੜੇ ਹਲਕਾ ਇੰਚਾਰਜ ਸੀਗੇ ਇਸੇ ਦੌਰਾਨ। ਉਦੋਂ ਬਾਅਦ ਸਰ ਸਾਹਿਬ ਜੋ ਜਿਹੜਾ ਸਰਬਜੋਤ ਸਾਹਿਬ ਹੀ ਚਲਾ ਗਿਆ ਤੇ ਇੱਧਰ ਆਪਣੇ ਸੁਨਾਮ ਵਾਲੇ ਜਿਹੜੇ ਦੀਪਾ ਹੋਣੀ ਚਲੇ ਗਏ ਨੇ, ਤੇ ਗੱਲ ਤਾਂ ਫੇਰ ਉੱਥੇ ਜੇ ਜਾ ਕੇ ਖੜ ਜਾਂਦੀ ਹੈ। ਤੇ ਹੁਣ ਕੀ ਸੁਧਾਰ ਲਹਿਰ ਚੋਂ ਤੇ ਬਾਕੀਆਂ ਚੋਂ ਕੋਈ ਆਏਗਾ? ਹਜੇ ਤੱਕ ਜਿਹੜਾ ਮੋਮੈਂਟਮ ਹੈ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਬਣਿਆ ਹੋਇਆ, ਜਿਵੇਂ ਆ ਪਿਛਲੇ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਬੋਲਿਆ ਸੀਗਾ। ਹਰਪ੍ਰੀਤ ਸਿੰਘ ਇਹ ਬੋਲ ਰਹੇ ਸੀ ਕਿ ਤੁਹਾਨੂੰ ਲੋਕ ਪਿਆਰ ਕਰਨ ਲੱਗੇ ਨੇ, ਤੁਸੀਂ ਅਕਾਲ ਤਖਤ ਸਾਹਿਬ ਦੀ ਕਮੇਟੀ ਆਏ ਹੋ, ਮੈਂਬਰਸ਼ਿਪ ਕੱਟ ਰਹੇ ਹੋ ਤੇ ਲੋਕ ਤੁਹਾਨੂੰ ਸਪੋਰਟ ਕਰ ਰਹੇ ਨੇ। ਜੇ ਕੱਲ ਨੂੰ ਮੁੜ ਕੇ ਤੁਸੀਂ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰ ਗਏ, ਜ਼ਹਿਰ ਖਾਣ ਦੇ ਬਰਾਬਰ ਹੈ, ਉਹਨਾਂ ਦਾ ਸ਼ਬਦ ਹੈ, ਮੈਂ ਆਪਣੇ ਕੋਲੋਂ ਨਹੀਂ ਵਰਤ ਰਿਹਾ ਸ਼ਬਦ, ਤੇ ਇਹ ਜ਼ਹਿਰ ਖਾਣ ਵਰਗਾ ਹੋਏਗਾ। ਸੁਖਬੀਰ ਸਿੰਘ ਬਾਦਲ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਕੁੰਡਾ ਲਾ ਕੇ ਅੰਦਰ, ਬਾਹਰੋਂ ਜਿੰਦਾ ਲਾ ਕੇ ਆਉਣਾ ਪਏਗਾ ਜੇ ਪੰਜਾਬ ਸਿਆਸਤ ਚ। ਇਹ ਗਿਆਨੀ ਹਰਪ੍ਰੀਤ ਸਿੰਘ ਦੀ ਸਪੀਚ। ਹੁਣ ਇਸ ਲੈਵਲ ਦੇ ਟਕਰਾਅ ਪੋਲੀਟੀਕਲੀ ਖੜੇ ਹੋਏ ਨੇ, ਜਿਹੜੀਆਂ ਚੀਜ਼ਾਂ ਸਾਡੇ ਸਾਹਮਣੇ ਖੜੀਆਂ ਨੇ। ਉਹਨਾਂ ਨੇ ਹੁਣ ਇਕੱਤੀ ਜੁਲਾਈ ਤੱਕ ਦਾ ਟਾਈਮ ਦਿੱਤਾ, ਸਾਰੇ ਡੈਲੀਗੇਟ ਸੈਟਅਪ ਜੋ ਵੀ ਬਣਨਾ, ਜਿਹੜੀਆਂ ਚੀਜ਼ਾਂ ਨੇ, ਤੇ ਜੁਲਾਈ ਤੱਕ ਜੇ ਇੱਕ ਨਵੀਂ ਫਾਰਮੇਸ਼ਨ ਖੜੀ ਹੋ ਜਾਂਦੀ ਹੈ। ਮੈਂ ਕਈ ਲੀਡਰ ਸੁਖਬੀਰ ਸਿੰਘ ਬਾਦਲ ਦੇ ਗਰੁੱਪ ਦੇ ਨਾਲ ਤੇ ਐਸਜੀਪੀਸੀ ਦੇ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਫਿਰ ਕੋਈ ਨਹੀਂ, ਫਿਰ ਹੁਣ ਤਾਂ ਇਹ ਮਹਾਰਾਸ਼ਟਰ ਵਾਲੀ ਸ਼ਿਵ ਸੈਨਾ ਵਾਂਗ ਤੇ ਜਾਂ ਜਿਹੜੀ ਐਨਸੀਪੀ ਵਾਂਗ ਹੋਏਗੀ ਗੱਲ। ਇਹ ਤੋਂ ਬਾਅਦ ਤਾਂ ਇਹ ਤੋਂ ਬਾਅਦ ਪਹਿਲਾਂ ਕਹਿੰਦੇ ਸੀਗੇ ਜਿਵੇਂ ਬਰਨਾਲੇ ਹੋਣੀ ਅਲੱਗ ਹੋ ਗਏ ਸੀ, ਬਰਨਾਲਾ ਮੇਨ ਤੇ ਚਲੀਆਂ ਗਈਆਂ ਸੀ ਬਾਹਰ, ਉਹਨਾਂ ਕੋਲ ਤੱਕੜੀ ਦਾ ਨਿਸ਼ਾਨ ਰਹਿ ਗਿਆ ਸੀ ਕਿਉਂਕਿ ਪ੍ਰਧਾਨ ਹੈ। ਆਉਂਦੇ ਆਉਂਦੇ ਸਤਾਨਵੇਂ ਤੱਕ ਬਰਨਾਲੇ ਨੂੰ ਵੀ ਤੱਕੜੀ ਮੋੜਨੀ ਪਈ ਤੇ ਆਪ ਵੀ ਮੇਨ ਸਟ੍ਰੀਮ ਚ ਆਉਣਾ ਪਿਆ, ਜਿਹੜੀ ਵੀ ਮੇਨ ਸਟ੍ਰੀਮ ਬਾਕੀ ਉਸ ਤੇ ਚੱਲਦੀ। ਹੁਣ ਤਾਂ ਰੌਲਾ ਇਹ ਚੱਲਣਾ, ਮਤਲਬ ਇਹ ਗੱਲ ਐਸਜੀਪੀਸੀ ਤੋਂ ਵੀ ਸ਼ੁਰੂ ਹੋ ਕੇ ਤੇ ਬਾਕੀ ਦੇ ਵਿੱਚ ਵੀ ਇਸ ਜਗ੍ਹਾ ਆ ਕੇ ਖੜ ਗਈ।
ਜੀ। ਸਰਦਾਰ ਹਮੀਰ ਸਿੰਘ ਜੀ, ਮੈਂ ਸਿੱਧੂ ਸਾਹਿਬ ਕੋਲ ਜਾਵਾਂ, ਇੱਕ ਇੱਕ ਲਾਈਨ 'ਚ ਮੈਨੂੰ ਜਵਾਬ ਦਿਓ, ਦੋ ਪਹਿਲੂ ਨੇ ਮੇਰੇ। ਇੱਕ ਤਾਂ ਤੁਸੀਂ ਧਾਮੀ ਹੋਰਾਂ ਦਾ ਜ਼ਿਕਰ ਕਰ ਰਹੇ ਹੋ ਕਿ ਉਹ ਕਮੇਟੀ ਦਾ ਨਾਂ ਜਾਰੀ ਕਰ ਸਕਦੇ ਨੇ ਜਾਂ ਮੀਟਿੰਗ ਰੋਕ ਸਕਦੇ ਨੇ ਜਥੇਦਾਰ ਸਾਹਿਬਾਨ ਦੀ। ਕੀ ਇਹ ਧਾਮੀ ਹੋਰਾਂ ਦੀ ਇਹ ਸਾਰੀ ਕਾਰਵਾਈ ਪਰਦੇ ਪਿੱਛੋਂ ਸੁਖਬੀਰ ਤੋਂ ਲਈ ਹੋਈ ਸਹਿਮਤੀ ਨਾਲ ਹੋਏਗੀ ਜਾਂ ਉਹ ਆਪਣੇ ਲੈਵਲ ਤੇ ਕਰਨ? ਇੱਕ ਤਾਂ ਇਹ, ਦੂਸਰਾ ਇਹਦੇ ਨਾਲ ਹੈ ਸੁਖਬੀਰ ਬਾਦਲ ਹੋਰੀ ਕੀ ਇੰਤਜ਼ਾਰ ਕਰ ਰਹੇ ਨੇ ਕਿ ਪਹਿਲਾਂ ਇਹਨਾਂ ਦਾ ਇਜਲਾਸ ਹੋ ਜਾਵੇ, ਇਹਨਾਂ ਦੇ ਕੋਈ ਡੈਲੀਗੇਟ ਚੁਣ ਹੋ ਜਾਣ, ਉਧਰ ਕਿਸੇ ਨੂੰ ਕੋਈ ਨਾ ਮਿਲਿਆ ਫਿਰ ਉਹਨੂੰ ਮੈਂ ਤੋੜ ਲਿਆਵਾਂ, ਇਸ ਲਈ ਉਹ ਤੋਂ ਬਾਅਦ ਬਣਾਵਾਂ, ਕੀ ਇਹ ਵੀ ਇੰਤਜ਼ਾਰ ਹੈ? ਇੱਕ ਇੱਕ ਲਾਈਨ 'ਚ ਦਿਓ ਜਵਾਬ।
ਨਹੀਂ, ਮੈਨੂੰ ਲੱਗਦਾ ਐਡਾ ਲੰਮਾ ਨਹੀਂ ਹੈ, ਜੇ ਦੋ ਮਹੀਨੇ ਤੇ ਡੇਢ ਮਹੀਨਾ ਹੁਣ ਸੁਖਬੀਰ ਸਿੰਘ ਬਾਦਲ ਕੱਢਣਗੇ ਤਾਂ ਐਡਾ ਉਹ ਇਜਲਾਸ ਤਾਂ ਨਹੀਂ ਉਡੀਕਦੇ। ਉਹ ਤਾਂ ਉਸ ਇਜਲਾਸ ਤੋਂ ਪਹਿਲਾਂ ਕੁਝ ਖਿਸਕਿਆ ਹੁਣ ਬੰਦੇ, ਸਗੋਂ ਕਿ ਇਹ ਟ੍ਰੈਂਡ ਬਣ ਜੇ ਕਿ ਇੱਧਰ ਨੂੰ ਚੱਲ ਪਏ ਬੰਦੇ, ਚੱਲ ਪਏ, ਉਹਨਾਂ ਦੀ ਹਵਾ ਨਿਕਲ ਜੇ ਆਪਦੇ ਲੀਡਰਸ਼ਿਪ ਬਣਾਉਣ ਦੇ ਲਈ। ਮੈਨੂੰ ਲੱਗਦਾ ਉਦੋਂ ਪਹਿਲਾਂ ਦੀ ਐਫਰਟ ਹੈ, ਪਹਿਲਾਂ ਦੀ ਕੋਸ਼ਿਸ਼ ਹੈ। ਜੇ ਬਣੇਗੇ ਤਾਂ ਉਹਨਾਂ ਕੋਲ ਤਾਂ ਬਥੇਰੇ ਕਿੰਨੇ ਲੀਡਰ ਬਣਾਉਣੇ ਹੁੰਦੇ ਨੇ ਪਾਰਟੀਆਂ 'ਚ, ਤਾਂ ਜਿੰਨੇ ਮਰਜ਼ੀ ਬਣਾ ਦਿਓ। ਦੂਜੀ ਗੱਲ ਜਿਹੜੀ ਮੈਨੂੰ ਲੱਗਦੀ ਹੈ ਇਹ ਕਿ ਜਿਹੜੀ ਪੁਰਾਣੀ ਅੰਤਰ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹੜੀ ਉਹਦੇ 'ਚ ਡਿਬੇਟ ਤੇ ਤੂੰ ਤੂੰ ਮੈਂ ਮੈਂ ਤੱਕ ਵੀ ਹੋਈ, ਉਹ ਲੱਗਦਾ ਕਿ ਸੁਖਬੀਰ ਸਿੰਘ ਹੋਣੀ ਕੁਝ ਹੋਰ ਕਰਾਉਣਾ ਚਾਹੁੰਦੇ ਨੇ, ਹਰਜਿੰਦਰ ਸਿੰਘ ਧਾਮੀ ਉਹਨਾਂ ਅੱਗੇ ਉਹਨਾਂ ਦੇ ਪਿੱਛੇ ਜਾਣ ਲਈ ਤਿਆਰ ਨਹੀਂ।
ਨਹੀਂ ਜਾਣ ਲਈ ਤਿਆਰ।
ਇਹਦਾ ਮਤਲਬ ਉਹ ਆਪ ਵੀ ਅਸਰਟ, ਜਿਹੜਾ ਉਹਨਾਂ ਦਾ ਡੈਂਟ ਪਿਆ ਇਮੇਜ ਨੂੰ, ਪਹਿਲਾਂ ਪਹਿਲਾਂ ਛੱਡ ਗਏ ਫਿਰ ਮੁੜ ਆਏ, ਉਹ ਥੋੜਾ ਬਹੁਤ ਆਪਣੀ ਪਰਸਨੈਲਿਟੀ ਪ੍ਰਤੀ ਵੀ ਥੋੜੇ ਚੇਤਨ ਨੇ ਤੇ ਉਹ ਡੈਂਟ ਨੂੰ ਥੋੜਾ ਇੰਪਰੂਵ ਤੇ ਸੁਧਾਰਨਾ ਚਾਹੁੰਦੇ ਨੇ ਕਿਸੇ ਨਾ ਕਿਸੇ ਰੂਪ 'ਚ।
ਹੂੰ ਸਰਦਾਰ ਜਸਪਾਲ ਸਿੰਘ ਸਿੱਧੂ ਸਾਹਿਬ, ਇਹ ਤਾਂ ਹੁਣ ਜੱਗ ਜ਼ਾਹਰ ਹੈ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀ ਤਾਂ ਉਹੀ ਲਾਉਂਦੇ ਸੀ ਜਥੇਦਾਰ, ਉਹੀ ਲਾਉਂਦੇ ਸੀ ਪ੍ਰਧਾਨ। ਹੁਣ ਫਿਲਹਾਲ ਜੇ ਐਸਜੀਪੀਸੀ ਤੇ ਕੰਟਰੋਲ ਸੁਖਬੀਰ ਬਾਦਲ ਤਾਂ ਉਹੀ ਲਾਉਂਦੇ ਨੇ। ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣ ਸੁਖਬੀਰ ਬਾਦਲ ਦੀ ਪਸੰਦ ਨਹੀਂ ਰਹੇ, ਜਾਂ ਅਜੇ ਵੀ ਕੋਈ ਮਤਲਬ ਇਹ ਪ੍ਰਕਿਰਿਆ ਹੈਗੀ ਹੈ? ਸੋ ਦੂਸਰੇ ਪਾਸੇ ਧਾਮੀ ਹੋਰਾਂ ਨੂੰ ਹੁਣ ਹਟਾਉਣ ਵਾਲੀ ਪੋਜੀਸ਼ਨ 'ਚ ਵੀ ਨਹੀਂ ਹੈਗੇ ਸੁਖਬੀਰ ਬਾਦਲ, ਤੇ ਧਾਮੀ ਹੋਰੀ ਕੁਝ ਆਪਣਾ ਉਹ ਮੋੜਨਾ ਚਾਹੁੰਦੇ ਨੇ ਕੌਮ ਦੇ ਨਾਮ ਕਿ ਜੋ ਮੇਰੇ ਤੇ ਹੋ ਗਿਆ ਕਿ ਮੈਂ ਗਲਤੀ ਕਰ ਬੈਠਿਆ, ਜਾਂ ਤਾਂ ਮੈਂ ਜਾਂਦਾ ਹੀ ਨਾ, ਜੇ ਚਲਾ ਗਿਆ ਸੀ ਵੀ ਵਾਪਸ ਨਾ ਆਉਂਦਾ। ਸੋ ਇਸ ਲਈ ਇਹ ਜਿਹੜਾ ਆਪਸੀ ਹੁਣ ਅੰਦਰ ਖਾਤੇ ਸੁਖਬੀਰ ਬਾਦਲ ਦੇ ਧੜੇ ਦੇ ਅੰਦਰ ਟਕਰਾਅ, ਕੀ ਇਹ ਉਸ ਟਕਰਾਅ ਦੇ ਵਿੱਚੋਂ ਨਵੇਂ ਮਸਲੇ ਖੜੇ ਹੋ ਰਹੇ ਨੇ? ਪਹਿਲੇ ਇਹ ਤੇ ਆਇਓ, ਫਿਰ ਆਪਾਂ ਅਗਲੇ ਹੋਰ ਪੰਥਕ ਮਸਲੇ ਵੀ ਕੁਝ ਵਿਚਾਰਨੇ।
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ, ਜਿਹੜੀਆਂ ਆਪਸ਼ਨਸ ਹੈ, ਜਿਹੜੀਆਂ ਜਿਹੜੇ ਕੁਝ ਕਰ ਸਕਣ ਦੀਆਂ ਸੰਭਾਵਨਾਵਾਂ, ਉਹ ਦਿਨ ਬ ਦਿਨ ਸੁਖਬੀਰ ਬਾਦਲ ਕੋਲ ਘਟਦੀਆਂ ਜਾਂਦੀਆਂ, ਲਿਮਿਟ ਹੁੰਦੀ ਜਾਂਦੀ ਹੈ। ਦੇਖੋ, ਕਿੱਥੇ ਤਾਂ ਉਹ ਹੰਡਰਡ ਪਰਸੈਂਟ ਜੋ ਮਰਜ਼ੀ ਕਰ ਲੈਂਦੇ ਹੁੰਦੇ ਸੀ, ਵੱਡੇ ਬਾਦਲ ਤਾਂ ਆਏ ਰਹੇ ਆ, ਤੇ ਇਹਦਾ ਵੀ ਕਾਫੀ ਹੱਦ ਤੱਕ ਕਈ ਸਾਲ ਤੱਕ ਇਦਾਂ ਹੀ ਚੱਲਿਆ। ਹੁਣ ਇਹ ਵੀ ਲਿਮਿਟੇਸ਼ਨਸ ਆ, ਇਹਦਾ ਧਿਆਨ ਰੱਖੋ, ਇਹਦਾ ਧਿਆਨ ਰੱਖੋ, ਇਹ ਗਰੁੱਪ ਦਾ ਧਿਆਨ ਰੱਖੋ, ਇਹ ਸਾਰਾ ਰੱਖਣਾ ਪੈ ਰਿਹਾ। ਹੁਣ ਆਪਣੇ ਬੰਦੇ ਵੀ ਥੋੜਾ ਜਿਹਾ ਰਿਲਕਟੈਂਟ ਤੇ ਹੈਜੀਟੈਂਟ ਹੋ ਗਏ ਵੀ ਜਿੰਨਾ ਸੁਖਬੀਰ ਬਾਦਲ ਝੁਕਾਉਣਾ ਚਾਹੁੰਦਾ ਬੰਦੇ ਨੂੰ ਵੀ ਇੰਨਾ ਝੁਕ ਜਾ, ਇੰਨਾ, ਉਹ ਤਾਂ ਓਨਾ ਝੁਕਣ ਨੂੰ ਤਿਆਰ ਨਹੀਂ, ਥੋੜਾ ਜਿਹਾ ਝੁਕ ਗਿਆ, ਉਦੋਂ ਗਾਹਾਂ ਜਾਣ ਨੂੰ ਤਿਆਰ ਨਹੀਂ। ਹਾਂ, ਤੇ ਉਹਨੂੰ ਲੱਗਦਾ ਵੀ ਇਦੂੰ ਗਾਹਾਂ ਤਾਂ ਮੇਰੀ ਕਮਰ ਟੁੱਟ ਜਾਏਗੀ, ਮੈਂ ਤਾਂ ਰਹਿ ਨਹੀਂ ਸਕਦਾ, ਜਿਉਣਾ ਵੀ ਹੈ ਬੰਦੇ ਨੇ। ਇਹ ਇਹ ਜਿਹੀ ਸਥਿਤੀ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਧਾਮੀ ਹੈ ਅੱਜ ਕੱਲ੍ਹ, ਹਰਜਿੰਦਰ ਸਿੰਘ ਧਾਮੀ, ਜਿੰਨਾ ਉਹ ਕਹਿੰਦੇ ਵੀ ਹੋ ਜਾਓ ਤਾਂ ਬਿਲਕੁਲ ਤੋੜ ਦਿੰਦੇ ਆ ਬੈਕਬੋਨ ਤਾਂ ਪੋਲਿਟਿਕਸ ਦਾ, ਵੀ ਸਾਡੀ ਬੈਕਬੋਨ ਟੁੱਟੀ ਵਾਲਾ ਬੰਦਾ ਸਾਡੇ 'ਚ ਰਹੇ, ਜਿਵੇਂ ਅਸੀਂ ਮਰਜ਼ੀ ਮਰੋੜਦੇ ਰਹੀਏ, ਜਿੰਨੀਆਂ ਗੰਢਾਂ ਦੇਣੀਆਂ ਅਸੀਂ ਦੇ ਦਈਏ ਬੰਦੇ ਨੂੰ। ਤੇ ਪਰ ਧਾਮੀ ਨੂੰ ਐਂ ਲੱਗਦਾ ਵੀ ਇਦੂੰ ਗਾਹਾਂ ਨਹੀਂ, ਇਹ ਲਿਮਟ ਹੈ, ਇਸ ਕਰਕੇ ਉਹ ਥੋੜਾ ਜਿਹਾ ਆ ਗਿਆ ਕਿਸੇ ਫਿਰ ਭੁਲੇਖੇ 'ਚ ਤੇ ਫਿਰ ਉਹ ਅੜਦਾ ਹਜੇ ਇਸ ਗੱਲ ਤੇ, ਪੈਰ ਉਹ ਪੂਰੇ ਜਿੰਨੇ ਕੁ ਅੜਦੇ ਆ ਉਹ ਤੋਂ ਅੜਾਉਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਤਾਂ ਇਹ ਆਸਪੈਕਟ ਹੈ ਸਾਰਾ। ਦੂਜੀ ਗੱਲ ਇਹ ਹੈ ਵੀ ਇਹਨਾਂ ਦੀ ਕਪੈਸਿਟੀ ਨਹੀਂ ਵੀ ਇਹ ਇਹ ਕੋਈ ਇਸ ਕਿਸਮ ਦੀ ਕਮੇਟੀ ਨੂੰ ਅਨਾਉਂਸ ਹੋਣ ਦੇਣਗੇ ਜਾਂ ਜਿਹੜੀ ਵਿਧੀ ਵਿਧਾਨ ਬਣਾਉਣ ਵਾਲੀ ਕਮੇਟੀ ਹੈ, ਕਿਉਂਕਿ ਸਿੰਸੈਰਿਟੀ ਨਹੀਂ ਇਹਦੇ ਪਿੱਛੇ, ਤਾਂ ਟਾਈਮ ਟਪਾਉਣ ਦੀ ਗੱਲਬਾਤ ਹੈ ਸਾਰੀ। ਇਹਦੇ ਪਿੱਛੇ ਐਫਰਟਸ ਚਲੋ ਧਾਮੀ ਦੀ ਮੰਨ ਸਕਦੇ ਆ, ਇੱਕ ਸਮਝੌਤੇ ਵਾਲੀ ਐਫਰਟਸ ਆ, ਇੱਕ ਕੰਪਰੋਮਾਈਜ਼ ਵਾਲੀ ਐਫਰਟਸ ਆ ਵੀ ਇੱਥੇ ਕੁ ਜੇ ਹੋ ਸਕਦਾ। ਦੂਜਾ ਮੈਨੂੰ ਇਹ ਲੱਗਦਾ ਵੀ ਅੱਛਾ ਇਹ ਪੋਸੀਬਲ ਨਹੀਂ ਰਿਹਾ। ਦੂਸਰਾ ਮੈਨੂੰ ਇਹ ਲੱਗਦਾ ਵੀ ਇਹ ਜਿਹੜਾ ਇਹ ਜਿਹੜਾ ਹੋਣ ਵਾਲੀ ਪੋਲਿਟਿਕਸ ਦਾ ਫਰਕ ਹੈ, ਬਰਨਾਲੇ ਤੇ ਬਾਦਲ ਦੀ ਪੋਲਿਟਿਕਸ ਜਾਂ ਉਸ ਵੇਲੇ ਦੀ ਅਕਾਲੀ ਦਲਾਂ ਦੀ ਪੋਲਿਟਿਕਸ ਦਾ ਫਰਕ ਨਹੀਂ, ਉਹ ਤਾਂ ਦੋਨਾਂ 'ਚ ਫਰਕ ਨਹੀਂ ਸੀ ਕੋਈ।
ਹੁਣ ਤਾਂ ਪੋਲਿਟਿਕਸ ਨੂੰ, ਉਸ ਪੋਲਿਟਿਕਸ ਨੂੰ ਇਸ ਨੇ ਦੋ ਦਸੰਬਰ ਦੇ ਹੁਕਮਨਾਮੇ ਨੇ ਰੱਦ ਕਰਤਾ, ਬਿਲਕੁਲ ਐਬਸੋਲੂਟਲੀ ਮੁੱਢੋਂ ਰੱਦ ਕੀਤਾ। ਹੁਣ ਵਾਲਾ ਜਿਹੜਾ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਐਟਲੀਸਟ ਉਸ ਪੋਲਿਟਿਕਸ ਦਾ ਬੇਸ ਉੱਤੇ ਹੀ ਉਹ ਹੁਣ ਨਵੀਂ ਪਾਰਟੀ ਖੜੀ ਕਰ ਰਹੀ ਹੈ। ਉਦੋਂ ਇਸ ਕਿਸਮ ਦਾ ਕੋਈ ਐ ਕਲੀਅਰ ਕੱਟ ਲਾਈਨ ਨਹੀਂ ਸੀ ਖਿੱਚੀ ਗਈ ਪੋਲਿਟਿਕਸ ਦੀ, ਹੁਣ ਲਾਈਨ ਹੈਗੀ। ਜੇ ਫਰਜ਼ ਕੀਤਾ ਧੁੰਦਲੀ ਕਰਨਗੇ ਲਾਈਨ, ਤਾਂ ਫਿਰ ਜਿਵੇਂ ਗਿਆਨੀ ਹਰਪ੍ਰੀਤ ਕਹਿੰਦਾ, ਫਿਰ ਤੁਸੀਂ ਜ਼ਹਿਰ ਖਾਓਗੇ। ਜੇ ਕੋਈ ਫਰਜ਼ ਕੀਤਾ ਵੀ ਹਜੇ ਵੀ ਕੋਈ ਧੁੰਦਲੀ ਕਰਨ ਦੀ ਕੋਸ਼ਿਸ਼ ਕਰੋਗੇ, ਫਿਰ ਤਾਂ ਇਹਨਾਂ ਦਾ ਵੀ ਨਹੀਂ ਬਣਨਾ, ਉਹਨਾਂ ਦਾ ਵੀ ਨਹੀਂ ਬਣਨਾ ਫਿਰ ਕੁਛ, ਤੇ ਐਂ ਫਿਰ ਅਕਾਲੀ ਦਲ ਜਿੰਦਾ ਹੋਣ ਦੀ ਕੋਈ ਗੱਲ ਨਹੀਂ। ਨਹੀਂ, ਹੁਣ ਚਾਂਸ ਹੈਗੇ ਆ ਜੀ ਬਦਲੀ ਹੋਈ ਪੋਲਿਟਿਕਸ ਦੇ ਮੁਤਾਬਕ, ਪਰ ਅਕਾਲੀ ਦਲ ਬਾਦਲ ਕੋਲੇ ਉਹੀ ਪੋਲਿਟਿਕਸ, ਇਸੇ ਕਰਕੇ ਸਿਕੰਦਰ ਸਿੰਘ ਮਲੂਕਾ ਦੁਬਾਰਾ ਆ ਗਿਆ, ਕੋਈ ਸਮੱਸਿਆ ਨਹੀਂ। ਅਨਿਲ ਜੋਸ਼ੀ ਆ ਗਿਆ, ਕੋਈ ਸਮੱਸਿਆ ਨਹੀਂ। ਇਸ ਕਰਕੇ ਕਿਉਂਕਿ ਸਾਰੇ bjp ਦਾ ਗੇੜਾ ਕੱਢ ਕੇ ਆ ਗਏ, ਉਹਨਾਂ ਨੂੰ ਕੋਈ ਸਮੱਸਿਆ ਨਹੀਂ, ਕਿਉਂਕਿ bjp ਨਾਲ ਕੋਈ ਕੰਟਰਾਡਿਕਸ਼ਨ ਨਹੀਂ ਹੈ, ਨਹੀਂ ਨਾ ਛੱਡ ਸਕਦੇ ਆ। ਦੂਜਿਆਂ ਨੂੰ ਜੇ ਉਹ ਸਾਰੀ ਉਸੇ ਲਾਈਨ ਤੇ ਚੱਲਣਗੇ ਤਾਂ ਫੇਰ ਉਹ ਉਹਨਾਂ ਦੀ ਪਾਰਟੀ ਉਧਰ ਚੱਲਣੀ ਨਹੀਂ। ਬੇਸ਼ੱਕ ਐਂ ਨਹੀਂ ਕਹਿੰਦੇ ਵੀ ਉਹਨਾਂ ਨਾਲ bjp ਨਾਲ ਬਿਲਕੁਲ ਤੋੜ ਵਿਛੋੜਾ, ਪਰ ਉਹ ਇੱਕ ਪ੍ਰੋਸੈਸ ਚ ਆ ਜਿਹਦੇ ਤੋੜ ਵਿਛੋੜਾ ਕਰਨਾ ਪਏਗਾ ਜੇ ਉਸ ਪੋਲਿਟਿਕਸ ਦੇ ਮੁਤਾਬਕ ਜਾਂ ਹੁਕਮਨਾਮੇ ਮੁਤਾਬਕ ਗੱਲ ਕਰਨੀ ਹੈ। ਇੱਕ ਇਹ ਗੱਲ ਹੈ। ਦੂਸਰਾ ਹੋ ਗਿਆ ਪਟਨੇ ਦੀ ਗੱਲ ਤੁਸੀਂ ਕਰਦੇ ਸੀਗੇ। ਪਟਨੇ ਦੇ ਵਿੱਚ ਵੇਖੋ ਕਈ ਗੱਲਾਂ ਦਾ ਵਿੱਚ ਕੁਆਲੀਟੇਟਿਵ ਡਿਫਰੈਂਸ ਪੈ ਗਿਆ, ਜਿਹੜੀ ਜਿਹਦੇ ਨਾਲ ਕਹਿ ਸਕਦੇ ਆ ਵੀ ਜਿਹੜਾ ਗਰਾਊਂਡ ਹੈ ਉਹ ਸੁਖਬੀਰ ਬਾਦਲ ਦੇ ਪੈਰਾਂ ਥੱਲੋਂ ਧਾਰਮਿਕ ਗਰਾਊਂਡ ਵੀ ਹਿਲਦੀ ਜਾਂਦੀ ਹੈ। ਹੁਣ ਇੱਥੇ ਵੀ ਆਪਣੇ ਜਿਹੜੇ ਬਹੁਤੇ ਜਥੇਦਾਰ ਆ ਉਹ ਦਲਿਤ ਹੈ, ਕਾਫੀ ਇੱਥੇ ਵੀ ਦਲਿਤ ਆ ਜਾਂਦੇ ਆ ਜਾਂ ਓ ਬੀ ਸੀ ਜਾਂ ਦਲਿਤ ਦੇ ਵਿੱਚੋਂ ਬੰਦੇ ਆਉਂਦੇ ਆ ਸਾਰੇ। ਤੇ ਪਟਨਾ ਸਾਹਿਬ ਦਾ ਵੀ ਬਲਦੇਵ ਸਿੰਘ ਉੱਥੇ ਜਥੇਦਾਰ, ਉਹ ਦਲਿਤ ਹੈ, ਤੇ ਉਹ ਸਾਰਾ ਇਸ ਕਿਸਮ ਦਾ ਉੱਥੇ ਦਲਿਤ ਦਲਿਤ ਦੀ ਸਾਨੂੰ ਫਾਊਂਡੇਸ਼ਨ ਬਣਾਉਣੇ ਆ ਸਾਰਾ ਕੁਝ। ਇਹ ਜਿਹੜੀ ਦਲਿਤ ਕੌਨਸ਼ੀਅਸਨੈਸ ਆਲ ਇੰਡੀਆ ਲੈਵਲ ਤੇ ਆ ਰਹੀ ਹੈ, ਇਹ ਵੀ ਇੱਥੇ ਵੀ ਇਹ ਜੇ ਬਾਹਰਲੀ ਉਸ ਹਿੰਦੂਤਵਾ ਜਾਂ bjp ਦੀ ਪੋਲਿਟਿਕਸ ਲਈ ਖਤਰਨਾਕ ਹੈ, ਇੱਥੇ ਇਹਨਾਂ ਦੀ ਵੀ ਆਲਮੋਸਟ ਉਹ bjp ਵਾਲੀ ਪੋਲਿਟਿਕਸ ਦਾ ਸੀਗੀ ਅਕਾਲੀ ਦਲ ਦੀ, ਇਹਦੇ ਲਈ ਵੀ ਉਹ ਖਤਰੇ ਵਾਲਾ ਹੀ ਹੈ ਸਾਰਾ ਕੁਝ ਵੀ ਉਵੇਂ ਨਹੀਂ ਚੱਲ ਸਕਣਾ।
ਨਹੀਂ, ਪਰ ਸਿੱਖੀ ਸਿੱਖੀ 'ਚ ਤਾਂ ਕੋਈ ਅਜਿਹਾ ਸ਼ਬਦ ਹੀ ਨਹੀਂ ਗਾ ਕਿ ਹਾਂ ਕੌਣ ਕੀ ਹੈ ਜੀ, ਕੌਣ ਕਿਹੜੇ ਭਾਈਚਾਰੇ ਚੋਂ, ਕਿਹੜੇ, ਸਿੱਖ ਤਾਂ ਸਿੱਖ ਹੈ।
ਇਹ ਇਹ ਬਾਹਰੋਂ ਦੇਖਣ ਨੂੰ ਇੱਕ ਲੱਗਦਾ, ਅੰਦਰ ਇਹ ਕੰਟਰਾਡਿਕਸ਼ਨ ਪੂਰੀ ਹੈ।
ਹੂੰ
ਇਹ ਨਿਰਮਲ ਸਿੰਘ ਜਿਹੜਾ ਆਪਾਂ ਗ੍ਰੰਥੀ ਸੀ ਆਪਣੇ ਜਥੇਦਾਰ, ਉੱਥੇ ਤਾਂ ਉਹ ਤਾਂ ਜਦੋਂ ਉਹਨੂੰ ਉਹਨੂੰ ਆਪਦੇ ਇਸ ਇਸ ਜਿਹੜਾ ਗ੍ਰੇਵਯਾਰਡ ਸੀ ਆਪਣਾ ਸ਼ਮਸ਼ਾਨ ਘਾਟ ਸੀ, ਜਦੋਂ ਉਸਦਾ ਉਸ ਨੂੰ ਉੱਥੇ ਸੰਸਕਾਰ ਨਾ ਕਰ ਦਿੱਤਾ ਤੇ ਕਿਸੇ ਹੋਰ ਨੇ ਜ਼ਮੀਨ ਦੇ ਕੇ ਵੱਖਰਾ ਸੰਸਕਾਰ ਕਰਾਇਆ ਸੀ, ਉਦੋਂ ਤਾਂ ਮਸਲਾ ਉੱਠਿਆ, ਉਹ ਮਸਲਾ ਦੱਬਿਆ ਨਹੀਂ।
ਹੂੰ
ਉਹ ਉਹ ਦਰਬਾਰੀ ਆਪਣੇ ਰਾਗੀ ਦੇ ਉਥੋਂ ਇਹ ਸਾਰਾ ਮਸਲਾ ਖੜਾ ਹੈ, ਐਵੇਂ ਉੱਤੋਂ ਭੁਲੇਖਾ ਹੈਗਾ ਸਾਰਾ, ਇਹ ਸਾਰਾ ਮਸਲਾ ਖੜਾ ਹੈ ਇਸੇ ਕਰਕੇ। ਤੇ ਇਹਨਾਂ ਦੀ ਗਿਣਤੀ ਵੀ ਜ਼ਿਆਦਾ ਹੋ ਗਈ ਆ ਸਾਰੇ, ਕਾਫੀ ਜ਼ਿਆਦਾ ਹੁਣ ਤਕਰੀਬਨ ਕੋਈ ਇਹੋ ਜਿਹਾ ਗੁਰਦੁਆਰਾ ਪੰਜਾਬ 'ਚ ਹੈ ਨਹੀਂ ਹਿਸਟੋਰੀਕਲ ਜਿੱਥੇ ਕਾਫੀ ਗਿਣਤੀ ਦਲ ਦਲਿਤ ਦੀ ਹੈ ਨਹੀਂ ਉੱਪਰੋਂ। ਪਰ ਪ੍ਰੈਕਟੀਕਲੀ ਦਲਿਤਾਂ ਦਾ, ਦਲਿਤ ਹਜੇ ਵੀ ਪੋਲੀਟਿਕਸ ਵਿੱਚ ਇੱਕ ਤੁਹਾਡੇ ਨੌਕਰ ਹੈ ਵੱਡੀਆਂ ਪਾਰਟੀਆਂ ਦੇ, ਵੱਡੀਆਂ ਜਿਹੜੇ ਵੱਡੇ ਉਹਦੇ 'ਚ ਕਾਬਜ਼ਾ ਜਾਂ ਉਹਨਾਂ ਦੇ ਨੌਕਰ ਤੇ ਸੀਰੀਆਂ ਦੇ ਲੈਵਲ ਤੇ ਹੀ ਕੰਮ ਕਰਦੇ ਆ। ਇੰਨਾ ਕੁ ਫਰਕ ਆ ਪੋਲੀਟਿਕਸ ਲੈਵਲ ਤੇ ਪ੍ਰੈਕਟੀਕਲੀ। ਉਹ ਤਾਂ ਤੁਸੀਂ ਅਸੀਂ ਜਾ ਕੇ ਜਦੋਂ ਵੀਹ ਦੇ ਵਿੱਚ ਗਏ ਆ ਉੱਥੇ, ਤੇ ਸਾਨੂੰ ਪਤਾ ਕਿ ਨਾ ਵੀ ਸਾਡੇ ਨਾਲ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨੇ ਬਕਾਇਦਾ ਕਿਹਾ ਸੀ ਜਦੋਂ ਦਲਿਤਾਂ ਦੀ ਅਨਟੱਚੇਬਿਲਟੀ ਦੇ ਵਿਰੁੱਧ ਉੱਥੇ ਉਹਨਾਂ ਦਾ ਪ੍ਰਸ਼ਾਦ ਲੈਣਾ ਅਲਾਓ ਕੀਤਾ ਸੀ, ਜਿਹਦੇ ਚੋਂ ਐਸਜੀਪੀਸੀ ਨਿਕਲੀ, ਤਾਂ ਹਿੰਮਤ ਨਹੀਂ ਹੋਈ ਐਸਜੀਪੀਸੀ ਦੀ ਆ ਜਾਏ ਜਾਂ ਅਕਾਲ ਤਖਤ ਦਾ ਜਥੇਦਾਰ ਨੇ ਪਾਰਟੀਸਪੇਟ ਕਰਨਾ ਸੀ, ਜਿਹੜਾ ਸਿੰਘ ਸਭਾ, ਕੇਂਦਰੀ ਸਿੰਘ ਸਭਾ ਵੱਲੋਂ ਕੀਤਾ ਸੀ, ਉੱਥੇ ਕੱਢਿਆ ਸੀਗਾ ਪ੍ਰੋਸੈਸ਼ਨ, ਉਹ ਨਹੀਂ ਸ਼ਾਮਲ ਨਹੀਂ ਹੋ ਸਕਿਆ। ਅਜੇ ਵੀ ਇਹ ਚਾਰ ਸਾਲ ਦੀ ਤਾਂ ਗੱਲ ਹੈ ਪਹਿਲਾਂ, ਤੇ ਅਜੇ ਵੀ ਸਾਰਾ ਕੁਝ ਇਹ ਉਹ ਅੰਦਰ ਖਾਤੇ ਪ੍ਰੈਕਟੀਕਲੀ ਉਵੇਂ ਹੀ ਖੜਾ, ਤੇ ਇਹ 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 ਵੀ ਟੁੱਟਦਾ ਜਾ ਰਿਹਾ।
ਹੂੰ
ਜਿਵੇਂ ਪੋਲਿਟਿਕਸ ਸਾਡੀ ਦੇਸ਼ ਦੀ ਵਿੱਚ ਵੀ ਇਹ ਗੱਲ ਬਹੁਤ ਵੱਡਾ ਫੈਕਟਰ ਹੈ, ਇੱਧਰ ਵੀ ਇਹ ਫੈਕਟਰ ਹੈਗਾ ਵੀ ਸਾਡੇ ਵੀ ਗੁਰੂ ਪੀੜ ਤੋਂ ਬਾਅਦ ਜਾਂ ਸੋਸ਼ਲ ਇੰਜੀਨੀਅਰਿੰਗ ਆ ਹੋਈ ਨਹੀਂ, ਸੋਸ਼ਲ ਇਕੁਐਲਿਟੀ ਤੇ ਸੋਸ਼ਲ ਜਸਟਿਸ ਦੀ ਗੱਲ ਇੱਧਰ ਵੀ ਰੁਕ ਗਈ ਸਾਰੀ। ਜੇ ਹੋਰ ਧਰਮਾਂ 'ਚ ਰੁਕੀ ਹੈ ਤੇ ਇੱਧਰ ਵੀ ਰੁਕੀ ਹੋਈ ਆ ਬਰਾਬਰ।
ਬਿਲਕੁਲ।
ਸੋ ਮੈਂ ਇਹ ਸਾਰਾ ਕੁਝ ਬੜਾ ਜ਼ੋਰ ਸ਼ੋਰ ਨਾਲ ਚੱਲ ਰਿਹਾ, ਇਸ ਕਰਕੇ ਤਬਦੀਲੀ ਦਾ ਦੌਰ ਆ ਧਾਰਮਿਕ ਲੈਵਲ ਤੇ ਵੀ ਬਹੁਤ, ਇਹ ਜਿਹਦੇ ਵਿੱਚ ਫਿਰ ਇਸੇ ਕਰਕੇ ਉਹਨਾਂ ਨੂੰ ਕਦੇ ਜਥੇਦਾਰ ਨਹੀਂ ਮਿਲਦੇ, ਕੋਈ ਆਉਂਦਾ ਨਹੀਂਗਾ, ਕੋਈ ਸਟੈਂਡ ਨਹੀਂ ਲੈਂਦਾ। ਇਹ ਸਾਰੇ ਛੋਟੇ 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 ਫੈਕਟਰ ਰਲ ਕੇ ਇੱਕ ਵੱਡਾ ਇਫੈਕਟ ਆਪਦਾ ਪਾਉਂਦੇ ਹੈਗੇ, ਤੇ ਇਸੇ ਕਰਕੇ ਸਾਰੀ ਗੱਲ ਕੋਈ ਸੈਟਲ ਨਹੀਂ ਹੋ ਰਹੀ।
ਤੁਸੀਂ
ਪਰ ਅਗਲੀ ਗੱਲ ਜਿਹੜੀ ਹੈ, ਤੁਸੀਂ ਜਿਵੇਂ ਜਥੇਦਾਰਾਂ ਨੂੰ ਆਪਣੀ ਮਰਜ਼ੀ ਤੇ ਚਲਾਉਂਦੇ ਸੀਗੇ, ਜਿਹਦੇ ਲਈ ਤੁਸੀਂ ਨਹੀਂ ਬਣਨ ਦਿੰਦੇ ਸੀ ਵਿਧੀ ਵਿਧਾਨ ਕੁਝ ਅਪਾਇੰਟਮੈਂਟ ਦਾ ਨਾ ਰਿਮੂਵਲ ਦਾ, ਉਹ ਹੁਣ ਦੌਰ ਗਏ। ਕੁਛ ਨਾ ਕੁਛ ਤਾਂ ਜਾਂ ਸਮਝੌਤੇ ਕਰਨੇ ਪੈਣਗੇ ਜਾਂ ਕੁਛ ਨਾ ਕੁਛ ਕਰਨਾ ਪਏਗਾ। ਹਾਂਜੀ।